ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੈਠੇ ਆਂ ਬਾਈ ਖਨੌਰੀ, ਜਿੱਥੇ ਸਾਡਾ ਇੱਕ ਯੋਧਾ ਸੂਰਮਾ, ਜਿਨ੍ਹਾਂ ਨੇ ਸਤਾਈ ਅਠਾਈ ਸਾਲ, ਕੈ ਸਾਲ ਨੌਕਰੀ ਕੀਤੀ, ਪੈਂਤੀ ਸਾਲ ਹੱਦਾਂ ਤੇ ਵੀ ਆ ਕੇ ਲੜਿਆ ਤੇ ਅੱਜ ਫੇਰ ਉਸੇ ਹੱਦ ਸਰਹੱਦ ਦੇ ਉੱਤੇ ਆਪਣੀਆਂ ਨਸਲਾਂ ਦੀ ਰਾਖੀ ਕਰਨ ਲਈ, ਫਸਲਾਂ ਦੀ ਰਾਖੀ ਕਰਨ ਲਈ, ਆਪਣੇ ਆਉਣ ਵਾਲੇ ਭਵਿੱਖ ਨੂੰ ਬਚਾਉਣ ਲਈ ਅੱਜ ਮਰਨ ਵਰਤ ਤੇ ਬੈਠੇ ਨੇ। ਤੁਹਾਨੂੰ ਪਤਾ ਹੀ ਹੋਣਾ ਵੀ ਡੱਲੇਵਾਲ ਸਾਹਿਬ ਨੂੰ ਜਿਹੜਾ ਰਾਤ ਢਾਈ ਤਿੰਨ ਵਜੇ ਚੱਕਿਆ ਗਿਆ ਇੱਥੋਂ ਜਬਰੀ ਪੁਲਿਸ ਦੁਆਰਾ। ਉਸ ਤੋਂ ਬਾਅਦ ਫਿਰ ਸਾਰਿਆਂ ਨੇ ਇੱਥੇ ਜਥੇਬੰਦੀਆਂ ਨੇ ਫੈਸਲਾ ਕਰ ਲਿਆ ਸੀਗਾ ਕਿ ਹੁਣ ਦੂਜਾ ਜਿਹੜਾ ਸਾਡਾ ਯੋਧਾ ਫਿਰ ਤਿਆਰ ਆ, ਦੂਜੇ ਤੋਂ ਬਾਅਦ ਤੀਜਾ, ਇਹ ਲੜੀ ਹੁਣ ਟੁੱਟਣੀ ਨਹੀਂ। ਇਹ ਸਰਕਾਰਾਂ ਜਿੰਨਾ ਜ਼ੁਲਮ ਤੇ ਜ਼ਬਰ ਵਧਾ ਰਹੀਆਂ, ਉਹ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕਿਵੇਂ ਕਰਨਾ? ਜੇ ਤੱਤੀਆਂ ਤਵੀਆਂ ਤੇ ਬਹਿ ਕੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਹੋਇਆ ਸੀ ਤੇ ਜ਼ਬਰ ਨੂੰ ਮਾਤ ਦਿੱਤੀ ਸੀਗੀ, ਤਾਂ ਸਾਡਾ ਇਤਿਹਾਸ ਵੀ ਅੱਜ ਉਹੀ ਹੈ ਵੀ ਜਿਵੇਂ ਸਰਕਾਰਾਂ ਜ਼ਬਰ ਢਾਉਣਗੀਆਂ ਤੇ ਇਸ ਤਰੀਕੇ ਦੇ ਨਾਲ ਸਬਰ ਨਾਲ ਬੈਠ ਕੇ, ਸ਼ਾਂਤੀ ਨਾਲ ਬੈਠ ਕੇ ਇਹਦਾ ਮੁਕਾਬਲਾ ਕਰਨਾ। ਸੋ ਉਹਦੇ ਲਈ ਤਿਆਰ ਆ। ਹੁਣ ਅਪੀਲ ਆ ਬਾਈ ਪੰਜਾਬ ਦੇ ਲੋਕਾਂ ਨੂੰ, ਹਰਿਆਣੇ ਦੇ ਲੋਕਾਂ ਨੂੰ ਵੀ ਆਪਣਾ ਮੋਰਚਾ ਲਗਾਤਾਰ ਨੌਂ ਮਹੀਨਿਆਂ ਤੋਂ ਇੱਥੇ ਜੰਮਿਆ ਹੋਇਆ ਸ਼ੰਭੂ ਤੇ ਖਨੌਰੀ ਦੇ ਉੱਤੇ ਸੰਘਰਸ਼ ਲੜ ਰਹੇ ਆ। ਕੋਈ ਸਰਕਾਰ ਕਿਸੇ ਗੱਲਬਾਤ ਲਈ, ਕਿਸੇ ਮੰਗ ਦੀ ਸਹਿਮਤੀ ਦੇ ਉੱਤੇ, ਕਿਸੇ ਗੱਲਾਂ ਦੇ ਉੱਤੇ, ਜਿਹੜੀਆਂ ਜਿਹੜੀਆਂ ਵੀ ਮੰਗਾਂ ਸੀਗੀਆਂ ਸਾਡੀਆਂ, ਉਹਦੇ ਉੱਤੇ ਕੋਈ ਗੱਲਬਾਤ ਕਰਨ ਨੂੰ ਤਿਆਰ ਨਹੀਂ ਤੇ ਉਲਟਾ ਜਿਹੜਾ ਧੱਕੇ ਨਾਲ ਜ਼ਬਰਦਸਤੀ ਦੇ ਉੱਤੇ ਉਤਰੇ ਹੋਏ ਨੇ। ਹੁਣ ਪੰਜਾਬ ਦੇ ਲੋਕੋ, ਤੁਸੀਂ ਸੋਚਣਾ ਕਿ ਆਪਾਂ ਘਰਾਂ 'ਚ ਬੈਠਣਾ ਕਿ ਆਪਾਂ ਨਿਕਲ ਕੇ ਲੜਨਾ। ਸੋ ਮੈਂ ਅਪੀਲ ਕਰਦਾ ਖਾਸ ਤੌਰ ਤੇ ਪੰਜਾਬ ਦੀ ਨੌਜਵਾਨੀ ਨੂੰ ਕਿ ਬਾਈ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਇੱਥੇ ਹਾਜ਼ਰੀ ਲਵਾਓ। ਤੇਰਾਂ ਹਜ਼ਾਰ ਦੇ ਕਰੀਬ ਪੰਜਾਬ ਦਾ ਪਿੰਡ ਆ ਯਾਰ, ਜੇ ਇੱਕ ਇੱਕ ਬੰਦਾ ਵੀ ਨਿਕਲਾਂਗੇ, ਇੱਕ ਪਿੰਡ ਚੋਂ ਇੱਕ ਬੰਦਾ ਵੀ ਵਾਰੀ ਬੰਨ੍ਹ ਕੇ ਨਿਕਲਿਆ ਤਾਂ ਵੀ ਤੇਰਾਂ ਹਜ਼ਾਰ ਬੰਦਾ ਇੱਥੇ ਪਹੁੰਚ ਸਕਦਾ। ਬਾਰੀਆਂ ਬੰਨੋ। ਮੈਂ ਪਿੰਡਾਂ ਦੇ ਵਿੱਚ ਜਿੰਨੇ ਸਾਡੇ ਗੁਰੂ ਘਰਾਂ ਦੇ ਗ੍ਰੰਥੀ ਸਾਹਿਬਾਨ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਭਾਈ ਅਰਦਾਸ ਵੀ ਕਰੋ ਮੋਰਚੇ ਦੇ ਚੜ੍ਹਦੀ ਕਲਾ ਲਈ ਤੇ ਨਾਲ ਲੋਕਾਂ ਨੂੰ ਵੀ ਅਪੀਲ ਕਰੋ ਕਿ ਭਾਈ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਲੋਕੋ ਬਾਰੀਆਂ ਬੰਨ੍ਹ ਕੇ, ਜਿਵੇਂ ਆਪਾਂ ਵੀਹ ਸੌ ਵੀਹ ਦੇ ਅੰਦੋਲਨ ਦੇ ਵਿੱਚ ਦਿੱਲੀ ਜਾਂਦੇ ਰਹੇ ਹਾਂ, ਵੱਡੇ ਕਾਫਲੇ ਬੰਨ੍ਹ ਕੇ, ਵੱਡੇ ਇਕੱਠਾਂ ਦੇ ਰੂਪ ਚ ਬਾਰੀਆਂ ਬੰਨ੍ਹ ਕੇ, ਉਵੇਂ ਹੀ ਬਾਰੀਆਂ ਬੰਨ੍ਹ ਕੇ ਕਾਫਲਿਆਂ ਦੇ ਰੂਪ ਦੇ ਵਿੱਚ ਭਰਾਵੋ ਇੱਧਰ ਨੂੰ ਆ ਜਾਓ। ਨਹੀਂ ਚੇਤੇ ਰੱਖਿਓ, ਜੇ ਸਾਡੇ ਇਹ ਮੋਰਚੇ ਸਰਕਾਰਾਂ ਖਦੇੜ ਦਿੰਦੀਆਂ ਨੇ, ਸਰਕਾਰਾਂ ਫੇਲ ਕਰ ਦਿੰਦੀਆਂ ਨੇ, ਤਾਂ ਯਾਦ ਰੱਖਿਓ ਤੁਹਾਡਾ ਕੋਈ ਵੀ ਮੋਰਚਾ ਆਉਣ ਵਾਲੇ ਸਮੇਂ 'ਚ ਸਰਕਾਰ ਨੇ ਸਿਰੇ ਨਹੀਂ ਲੱਗਣ ਦੇਣਾ, ਤੁਹਾਡੀ ਕੋਈ ਗੱਲ ਨਹੀਂ ਮੰਨਣੀ, ਤੁਹਾਡਾ ਕੋਈ ਹੱਕ ਕਿਸੇ ਨੇ ਨਹੀਂ ਦੇਣਾ। ਤੁਹਾਡੀਆਂ ਜ਼ਮੀਨਾਂ ਹੋਣ, ਤੁਹਾਡੇ ਪਾਣੀ ਹੋਣ, ਤੁਹਾਡੇ ਕੋਈ ਹੋਰ ਹੱਕ ਹੋਣ, ਸਾਰੇ ਕਿਸਾਨਾਂ ਦੇ, ਮਜ਼ਦੂਰਾਂ ਦੇ, ਮੁਲਾਜ਼ਮਾਂ ਦੇ ਸਾਰੇ ਹੱਕ ਤੁਹਾਡੇ ਖਤਮ ਕਰ ਦੇਣੇ ਆ, ਕੋਈ ਹੱਕ ਤੁਹਾਨੂੰ ਇੱਥੇ ਮਿਲਣਾ ਨਹੀਂ। ਆਪਾਂ ਦੇਖ ਹੀ ਰਹੇ ਹਾਂ ਬਠਿੰਡੇ ਦੇ ਵਿੱਚ ਕਿਸਾਨ ਕੁੱਟੇ ਜਾਂਦੇ ਨੇ, ਯੂਨੀਵਰਸਿਟੀ ਦੇ ਵਿੱਚ, ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਾਡੇ ਵਿਦਿਆਰਥੀ ਕੁੱਟੇ ਜਾਂਦੇ ਨੇ, ਸੰਗਰੂਰ ਦੇ ਵਿੱਚ ਸਾਡੇ ਟੀਚਰ ਕੁੱਟੇ ਜਾਂਦੇ ਨੇ ਤੇ ਇੱਥੋਂ ਡੱਲੇਵਾਲ ਸਾਹਿਬ ਨੂੰ ਚੱਕ ਲਿਆ ਜਾਂਦਾ ਹੈ। ਸੁਨਾਮ ਦੇ ਵਿੱਚ ਸਾਡਾ ਇੱਕ ਯੋਧਾ ਬੈਠਾ ਟਾਵਰ ਦੇ ਉੱਤੇ, ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ ਬੇਅਦਬੀਆਂ ਦੇ ਲਈ ਕਾਨੂੰਨ ਬਣਾਉਣ ਦੀ ਖਾਤਰ ਉਹ ਵੀ ਲੰਮੇ ਸਮੇਂ ਤੋਂ ਉੱਥੇ ਬੈਠਾ ਲੜਾਈ ਲੜ ਰਿਹਾ ਹੈ। ਜਾਣੀ ਚਾਰ ਚੁਫੇਰੇ ਅੱਜ ਅਸੀਂ ਇਹਨਾਂ ਮੋਰਚਿਆਂ ਦੇ ਵਿੱਚ ਡਟੇ ਹੋਏ ਹਾਂ, ਪਰ ਸਾਰੇ ਮੋਰਚਿਆਂ ਦੀ ਕੜੀ ਇੱਕ ਦੂਜੇ ਨਾਲ ਜੁੜਦੀ ਹੈ। ਕੌਮੀ ਇਨਸਾਫ ਮੋਰਚਾ ਮੋਹਾਲੀ ਲੱਗਿਆ ਹੋਇਆ ਬੰਦੀ ਸਿੰਘਾਂ ਦੀ ਰਿਹਾਈ ਲਈ। ਸਾਰੇ ਮੋਰਚਿਆਂ ਦੀ ਕੜੀ ਭਰਾਵੋ ਇੱਕ ਦੂਜੇ ਮੋਰਚੇ ਨਾਲ ਜੁੜਦੀ ਆ, ਸਾਰੀਆਂ ਲੜਾਈਆਂ ਸਾਂਝੀਆਂ ਨੇ। ਮੈਂ ਅਪੀਲ ਕਰਦਾ ਸਮੁੱਚੇ ਲੋਕਾਂ ਨੂੰ ਤੇ ਸਮੁੱਚੀਆਂ ਸਾਡੀਆਂ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦੀਆਂ ਜਥੇਬੰਦੀਆਂ ਨੂੰ ਵੀ ਭਰਾਵੋ, ਹੁਣ ਸੋਚਣ ਦਾ ਵੇਲਾ ਨਹੀਂ, ਹੁਣ ਵਖਰੇਵਿਆਂ ਦਾ ਵੇਲਾ ਨਹੀਂ, ਹੁਣ ਤਾਂ ਇਕੱਠੇ ਹੋ ਕੇ ਆ ਜਾਓ। ਇਹ ਨਾ ਸੋਚੀ ਜਾ ਵੀ ਅਸੀਂ ਤਾਂ ਸਾਡੀ ਵਿਚਾਰਧਾਰਾ ਨਹੀਂ ਮਿਲਦੀ ਜੀ। ਵਿਚਾਰਧਾਰਾ ਰੱਖੋ, ਕੋਈ ਕਿਸੇ ਨੂੰ ਇਹ ਨਹੀਂ ਕਹਿਣਾ ਵੀ ਆਪਣੀ ਵਿਚਾਰਧਾਰਾ ਬੰਦੇ ਬੰਦੇ ਨੂੰ ਖੜਨਾ ਚਾਹੀਦਾ। ਕੋਈ ਜਥੇਬੰਦੀ ਆ, ਕੋਈ ਬੰਦਾ ਹੈ, ਉਹ ਖੜਾ ਰਵੇ, ਉਹਨੂੰ ਕੋਈ ਇਸ ਗੱਲ ਦਾ ਕਿਸੇ ਨੂੰ ਕੋਈ ਇਤਰਾਜ਼ ਨਹੀਂ। ਪਰ ਸਾਡਾ ਇੱਕ ਇਤਿਹਾਸ ਰਿਹਾ ਵੀ ਜਦੋਂ ਅਬਦਾਲੀ ਵਰਗੇ ਚੜ੍ਹ ਕੇ ਆਉਂਦੇ ਸੀ ਨਾ, ਤੇ ਮਿਸਲਾਂ ਵਾਲੇ ਜਿਹੜੇ ਇੱਕ ਦੂਜੇ ਦੇ ਖੂਨ ਦੇ ਪਿਆਸੇ ਸੀ, ਝੱਟ ਇਕੱਠੇ ਹੋ ਜਾਂਦੇ ਸੀ, ਇਕੱਠੇ ਹੋ ਕੇ ਟੱਕਰਾ ਕਰਦੇ ਸੀ, ਮੂੰਹ ਭੰਨਦੇ ਸੀ। ਸਾਡੀ ਅੱਜ ਲੜਾਈ ਇੱਕ ਹੈ, ਨੀਤੀਆਂ ਇੱਕ ਨੇ, ਤੇ ਲੜਨ ਵਾਲੀ ਧਿਰ ਵੀ ਮੂਹਰਲੀ ਸਾਡੀ ਸਾਰਿਆਂ ਦੀ ਉਹੀ ਇੱਕੋ ਹੀ ਹੈ, ਦੁਸ਼ਮਣ ਵੀ ਉਹੀ ਹੈ ਸਾਡਾ। ਸਾਨੂੰ ਅੱਜ ਲੜਨ ਦੀ ਲੋੜ ਹੈ, ਸੰਘਰਸ਼ ਕਰਨ ਦੀ ਲੋੜ ਹੈ, ਜੇ ਅਸੀਂ ਨਸਲਾਂ ਤੇ ਫਸਲਾਂ ਬਚਾਉਣੀਆਂ ਨੇ। ਸੋ ਮੇਰਾ ਵੀਰ ਬੇਨਤੀ ਆ, ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਤੁਸੀਂ ਇੱਥੇ ਖਨੌਰੀ ਦੇ ਉੱਤੇ ਬੈਠੇ ਨੇ ਸਾਡੇ ਸੂਰਮੇ ਮਰਨ ਵਰਤ ਦੇ ਉੱਤੇ। ਇਹ ਆਰ ਤੇ ਪਾਰ ਦੀ ਗੱਲ ਹੈ, ਇਹ ਨਹੀਂ ਹੋਣੀ। ਅੱਗੇ ਵੀ ਮਰਨ ਵਰਤ ਬਹੁਤ ਚੱਲੇ ਨੇ ਇਹ ਜੇ। ਤਾਂ ਇਤਿਹਾਸ ਦੇ ਵਿੱਚ ਸਰਦਾਰ ਦਰਸ਼ਨ ਸਿੰਘ ਫੇਰੂਮਾਨ, ਉਹਨਾਂ ਦਾ ਜ਼ਿਕਰ ਆਉਂਦਾ। ਉਹਨਾਂ ਨੇ ਮਰਨ ਵਰਤ ਰੱਖਿਆ ਸੀ ਤੇ ਆਪਣਾ ਸਰੀਰ ਤਿਆਗਤਾ ਸੀ, ਕੁਰਬਾਨੀ ਕਰਕੇ ਚੜ੍ਹਾਈ ਕਰ ਗਏ ਸੀਗੇ। ਅਠਾਹਠ ਦਿਨ ਸ਼ਾਇਦ ਜਾਂ ਉਣਹੱਤਰ ਦਿਨ ਉਹ ਬੈਠੇ ਰਹੇ ਨੇ। ਬਹੁਤਿਆਂ ਲੋਕਾਂ ਨੇ ਕਿਹਾ ਸੀ ਕਿ ਉੱਠ ਖੜੋ ਜੀ, ਕੋਈ ਗੱਲ ਨਹੀਂ, ਮੰਗਾਂ ਫਿਰ ਮਨਾ ਲਾਂਗੇ, ਉੱਠ ਕੇ ਲੜ ਪਾਂਗੇ। ਇੱਕੋ ਹੀ ਗੱਲ ਕਹੀ ਸੀ ਵੀ ਗੁਰੂ ਦਾ ਸਿੱਖ ਹਾਂ, ਅਰਦਾਸ ਕਰਕੇ ਬੈਠਾ ਤੇ ਆਪਣੇ ਬਚਨ ਪੁਗਾ ਕੇ ਜਾਊਂਗਾ। ਸੋ ਇਤਿਹਾਸ ਦੇ ਵਿੱਚ ਉਸ ਤਰ੍ਹਾਂ ਦਾ ਹੀ ਇਹ ਮੋਰਚਾ ਹੈ। ਸਰਕਾਰ ਵੀ ਸੋਚ ਲੇ ਵੀ ਉਹ ਨਹੀਂ ਇਹ ਵੀ ਆਈ ਸਰਕਾਰ, ਕੋਈ ਮੰਤਰੀ ਆ ਗਿਆ ਤੇ ਇੱਥੇ ਸਾਨੂੰ ਜੂਸ ਪਿਆ ਕੇ ਤੇ ਗੱਲਾਂ ਬਾਤਾਂ ਕਰਕੇ ਠਾ ਗਿਆ, ਇਹ ਹੋਵੇਂ ਹੋਣੀ ਨਹੀਂ। ਇਹ ਹੁਣ ਤੁਸੀਂ ਸੋਚ ਲਓ ਵੀ ਸਾਡੇ ਕਿੰਨਿਆਂ ਕੁ ਬੰਦਿਆਂ ਦੀ ਬਲੀ ਲੈਣੀ ਆ, ਕੁਰਬਾਨੀ ਲੈਣੀ ਆ। ਇਹ ਇੱਕ ਤੋਂ ਬਾਅਦ ਦੂਜਾ, ਤੀਜਾ, ਚੌਥਾ, ਪੰਜਵਾਂ, ਇਸ ਤਰ੍ਹਾਂ ਜੁੜਦੀਆਂ ਜਾਣੀਆਂ ਲੜੀਆਂ ਨੇ, ਜੁੜਦੇ ਜਾਣੇ ਇਨਸਾਨ ਨੇ। ਕੁਰਬਾਨੀ ਵਾਲੇ ਬਹੁਤ ਪਏ ਨੇ, ਲਾਈਨ ਬਹੁਤ ਲੰਮੀ ਆ। ਸੋ ਲੋਕਾਂ ਨੂੰ ਅਪੀਲ ਆ ਬਾਈ, ਤੁਹਾਨੂੰ ਇਸ ਮੋਰਚੇ ਦੇ ਵਿੱਚ ਆਉਣ ਦੀ ਅਪੀਲ ਕਰਦਾ, ਖਾਸ ਤੌਰ ਤੇ ਨੌਜਵਾਨੀ ਨੂੰ ਕਿ ਆਓ ਨੌਜਵਾਨੋ, ਕਾਫਲੇ ਬੰਨ੍ਹ ਕੇ ਪਿੰਡਾਂ ਦੇ ਵਿੱਚੋਂ ਇੱਧਰ ਨੂੰ ਤੁਸੀਂ ਆਪਣੀ ਹਾਜ਼ਰੀ ਕੋਈ ਦੋ ਦਿਨ, ਕੋਈ ਚਾਰ ਦਿਨ, ਕੋਈ ਪੰਜ ਦਿਨ ਲਵਾ ਕੇ ਜਾਓ ਬਾਰੀਆਂ ਦੇ ਨਾਲ। ਅਗਲੀ ਮੇਰੀ ਅਪੀਲ ਹੈ ਤਿੰਨ ਦਸੰਬਰ ਨੂੰ ਤਿੰਨ ਦਸੰਬਰ ਨੂੰ ਬੁੱਢੇ ਦਰਿਆ ਦੇ ਵਿੱਚ ਪੈਂਦੀਆਂ ਜ਼ਹਿਰਾਂ, ਜਿਹਨੇ ਸਾਰਾ ਦੱਖਣੀ ਮਾਲਵਾ ਮਾਰਤਾ, ਰਾਜਸਥਾਨ ਬੀਕਾਨੇਰ ਤੱਕ ਦੇ ਲੋਕ ਮਾਰਤੇ, ਗੰਗਾ ਤੱਕ ਤੇ ਲੋਕ ਮਾਰਤੇ, ਕੈਂਸਰ ਤੋਂ ਸਾਰਾ ਪੀੜਤ ਨੇ ਉਹ ਏਰੀਆ, ਪਿੰਡਾਂ ਦੇ ਪਿੰਡ ਤਬਾਹ ਹੋ ਗਏ ਕੈਂਸਰ ਨਾਲ, ਕਾਲੇ ਪੀਲੀਏ ਨਾਲ, ਜਵਾਕ ਤੱਕ ਮਰ ਗਏ ਆ, ਅਪਾਹਜ ਮੰਦਬੁੱਧੀ ਜਵਾਕ ਪੈਦਾ ਹੋ ਚੱਲੇ ਆ, ਬਹੁਤ ਬੁਰਾ ਹਾਲ ਆ। ਮੈਂ ਸਾਰੇ ਉਸ ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਆਇਆ। ਸੋ ਭਰਾਵੋ, ਉਹ ਜ਼ਹਿਰਾਂ ਨੂੰ ਰੋਕਣਾ ਬੜਾ ਅਤੀ ਜ਼ਰੂਰੀ ਹੈ। ਉਹ ਜ਼ਹਿਰਾਂ ਜੇ ਨਾ ਰੁਕੀਆਂ, ਤੁਹਾਡੇ ਕੋਲੇ ਕੋਈ ਰਾਹ ਨਹੀਂ ਆ। ਜੇ ਪਾਣੀ ਨਹੀਂ ਪੀਂਦੇ ਤਾਂ ਪਾਣੀ ਮੁੱਕ ਜੂ ਸਰੀਰ ਚੋਂ, ਤਾਂ ਵੀ ਮਰੋਗੇ। ਜੇ ਪਾਣੀ ਪੀਓਗੇ ਜ਼ਹਿਰਾਂ ਵਾਲਾ ਤਾਂ ਵੀ ਮਰੋਗੇ। ਤੁਹਾਡਾ ਇਕੱਲੇ ਦਰਿਆ ਨਹੀਂ ਵੀ ਸਤਲੁਜ, ਰਾਵੀ, ਬਿਆਸ, ਸਾਡੇ ਦਰਿਆ ਇਕੱਲੇ ਜ਼ਹਿਰੀਲੇ ਕੀਤੇ, ਤੁਹਾਡੇ ਧਰਤੀ ਹੇਠਾਂ ਵੀ ਬੋਰ ਕਰਕੇ ਜ਼ਹਿਰਾਂ ਪਾਈ ਜਾਂਦੇ ਆ। ਅੱਜ ਦੇ ਨਹੀਂ, ਪਿਛਲੇ ਪੈਂਤੀ ਚਾਲੀ ਸਾਲ ਤੋਂ ਤੁਹਾਡੇ ਧਰਤੀ ਹੇਠਾਂ ਜ਼ਹਿਰਾਂ ਪਾਤੀਆਂ, ਸਾਰੇ ਪੱਤਨ ਤੁਹਾਡੇ ਕੈਮੀਕਲ ਨਾਲ ਭਰਤੇ, ਤੁਹਾਡੇ ਪਾਣੀ ਯੂਰੇਨੀਅਮ ਆ ਚੁੱਕਿਆ, ਤੁਹਾਡੇ ਦਰਿਆਵਾਂ ਦੇ ਵਿੱਚ ਕੈਮੀਕਲ ਪਾਤਾ, ਤੁਹਾਡਾ ਕੋਈ ਪਾਣੀ ਇੱਥੇ ਪੀਣ ਯੋਗ ਨਹੀਂ ਰਿਹਾ। ਸੋ ਤੁਹਾਨੂੰ ਅਪੀਲ ਆ ਵੀ ਤਿੰਨ ਤਰੀਕ ਨੂੰ ਤਾਜਪੁਰ ਰੋਡ ਲੁਧਿਆਣੇ ਜਿਹੜਾ ਸਮਰਾਲਾ ਚੌਂਕ ਹੈ, ਜਦੋਂ ਆਪਾਂ ਚੰਡੀਗੜ੍ਹ ਨੂੰ ਜਾਂਦੇ ਹਾਂ ਸਮਰਾਲੇ ਤੋਂ ਲੁਧਿਆਣੋਂ ਚੰਡੀਗੜ੍ਹ ਸੜਕ ਰੋਡ ਨਿਕਲਦੀ ਹੈ, ਸਮਰਾਲਾ ਚੌਂਕ ਦੇ ਅੱਗੇ ਤਾਜਪੁਰ ਰੋਡ ਹੈ, ਉੱਥੇ ਜਿਹੜੀ ਨੌਂ ਕਰੋੜ ਲੀਟਰ ਜ਼ਹਿਰ ਡਿੱਗਦੀ ਆ ਬੁੱਢੇ ਦਰਿਆ ਦੇ ਵਿੱਚ, ਉੱਥੋਂ ਡਿੱਗਦੀ ਆ ਗਾਹਾਂ ਜਾ ਕੇ ਬਲੀਪੁਰ ਤੋਂ ਜਾ ਕੇ ਸਤਲੁਜ ਦੇ ਵਿੱਚ, ਜੋ ਤੁਹਾਡੇ ਅੱਗੇ ਨਹਿਰਾਂ ਰਾਹੀਂ ਹਰੀਕੇ ਪੱਤਨ ਤੋਂ ਨਿਕਲਦੀਆਂ ਨੇ ਤੇ ਉੱਥੋਂ ਗਾਹਾਂ ਤੁਹਾਡੇ ਪਿੰਡਾਂ 'ਚ, ਘਰਾਂ ਤੱਕ, ਤੁਹਾਡੇ ਚੁੱਲ੍ਹਿਆਂ ਤੱਕ, ਤੁਹਾਡੇ ਖੇਤਾਂ ਤੱਕ ਉਹ ਜ਼ਹਿਰ ਪਹੁੰਚਦੀ, ਉਹ ਕੈਮੀਕਲ ਆਉਂਦਾ, ਉਹ ਬੰਦ ਕਰਨਾ। ਉਹਦੇ ਵੀ ਮੇਰਾ ਵੀਰ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ, ਉਹ ਤੁਹਾਨੂੰ ਅਗਲੀ ਰਣਨੀਤੀ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਹੀ ਦੱਸ ਦਿਆਂਗੇ ਵੀ ਕਿੱਥੇ ਇਕੱਠੇ ਹੋਣਾ, ਕਿੱਥੋਂ ਤੁਰਨਾ ਹੈ, ਕੀ ਆਪਾਂ ਗੱਲਬਾਤ ਕਰਨੀ ਹੈ। ਸੋ ਮੇਰੀ ਬੇਨਤੀ ਹੈ, ਇਹਨਾਂ ਮੋਰਚਿਆਂ ਨੂੰ ਸਫਲ ਬਣਾਉਣ ਦੇ ਲਈ ਵੱਧ ਤੋਂ ਵੱਧ ਵੱਡੀ ਗਿਣਤੀ 'ਚ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।